ਕਿਉਂ ਰੋਕੋਗੇ? ਆਊਗੀ ਟਰਾਲੀ, ਸਾਰਾ ਕੁਝ ਆਊਗਾ, ਟਰੱਕ ਆਉਣਗੇ।
ਲੰਗਰ ਆਊਗਾ, ਮੈਂ ਕਿਹਾ ਮੈਂ ਲੰਗਰ ਤਾਂ
ਨਾ ਨਾ, ਟਰੱਕ ਆਉਣਗੇ, ਟਰਾਲੀ ਵੀ ਆਊਗੀ।
ਕੋਈ ਗੱਲ ਨਹੀਂ, ਫਿਰ ਲੜ ਕੇ
ਲੜ ਰਿਹਾ ਤਾਂ ਥੋੜਾ ਦਿਮਾਗ ਖਰਾਬ ਹੋਇਆ ਪਿਆ ਯਾਰ।
ਚੱਲ ਕੋਈ ਨਾ,
ਤੇਰਾ ਹੋਇਆ ਹੋਇਆ, ਤੇਰਾ ਹੋਇਆ ਹੋਇਆ। ਤੂੰ ਬਾਹਰ ਨੂੰ ਡਰਾਈ ਜਾਂਦਾ, ਇਹ ਕਹਿ ਰਿਹਾ ਵੀ ਉੱਧਰ ਦੀ ਆ, ਇੱਧਰ ਦੀ ਆ, ਤੂੰ ਕੌਣ ਹੈ ਕਹਿਣ ਵਾਲਾ?
ਇੱਧਰ ਹੀ ਆ ਜੂਗੀ।
ਤੇ ਤੂੰ ਕੌਣ ਹੈ ਕਹਿਣ ਵਾਲਾ?
ਹੈਲੋ।
ਤੈਨੂੰ ਕਿਹਾ ਕਿਹਨੇ ਸੀ ਪਹਿਲਾਂ ਇਹ ਦੱਸ, ਆਪੇ ਲਿਆ ਆਰਡਰ।
ਚੱਲ ਚੁੱਪ।
ਫਿਰ ਤੇਰੀ ਕੰਪਲੇਂਟ ਕਰਾਂਗੇ। ਨਹੀਂ ਕਹਿ ਵੀ ਕਿਹਨੇ ਦਿੱਤਾ ਆਰਡਰ। ਓਐਸਡੀ ਨੇ ਕਿਹਾ? ਓਐਸਡੀ ਨੂੰ ਫੋਨ ਲਾ, ਫੋਨ ਲਾਓ ਓਐਸਡੀ। ਹੱਥ ਜੇ ਨਾ ਕਰ, ਫੋਨ ਲਾਓ ਓਐਸਡੀ ਨੂੰ। ਕਿਹਨੂੰ ਕਰ ਰਿਹਾ? ਇੱਕ ਮਿੰਟ ਕੀ ਯਾਰ, ਤੇ ਤੂੰ ਬਾਹਰਲੇ ਬੰਦੇ ਉੱਥੋਂ ਮੋੜੀ ਜਾਂਦਾ।
ਤੂੰ ਕੀ
ਹਾਂ ਹਾਂ, ਮਾਰੇਗਾ, ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਦਾ।
ਮਾਰੇਗਾ ਮੇਰੇ?
ਔਰ ਰਮਨ, ਉੱਤੇ ਜਾ ਗੱਲ।
ਮੈਂ ਯਾਰ
ਬੱਜੂ ਗਈ।
ਗੱਲ ਕਰ ਰਿਹਾ।
ਤੇਰੇ ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ।
ਮਾਰ ਫਿਰ।
ਬੱਜੂਗਾ, ਤੈਨੂੰ ਦੱਸ ਰਿਹਾ, ਤੇਰੇ ਬੱਜੂਗਾ।
ਔਰ ਰਮਨ, ਗੱਲ ਕਰ, ਗੱਲ ਗੱਲ।
ਕਿਹੜੀ ਲਿਆ ਚ ਤੈਨੂੰ ਬੱਜੂਗਾ।
ਮੈਂ ਕਿਹੜੀ ਬੋਲ ਰਿਹਾ ਮੈਂ?
ਨਾ ਨਾ, ਹਾਂ ਹਾਂ, ਦੱਸ ਦੱਸ।
ਔਰ ਰਮਨ।
ਛੱਡ ਦੇ।
ਨਾ ਦੱਸ, ਨਾ ਨਾ, ਦੱਸ ਤੂੰ। ਤੈਨੂੰ ਪਤਾ ਵੀ ਚਪੇੜੇ ਪੈਣੇ ਨਾ ਉਰੇ ਤੇਰੇ।
ਛੱਡ ਦੇ ਇਹਨੂੰ, ਛੱਡ ਦੇ ਇਹਨੂੰ, ਛੱਡ ਦੇ।
ਨਾ ਨਾ, ਤੈਨੂੰ ਪਤਾ ਵੀ ਤੇਰੇ ਉਰੇ ਚਪੇੜਾ ਨਹੀਂ ਪੈਣਾ, ਤੈਨੂੰ ਤਾਂ ਪਤਾ।
ਮਾਰ ਤੂੰ ਮਾਰ।
ਨਾ ਨਾ, ਤੂੰ ਰੋਕ, ਤੂੰ ਦੁਬਾਰੇ ਰੋਕ, ਤੈਨੂੰ ਉੱਥੇ ਉੱਥੇ ਆ ਕੇ ਰੋਕ, ਤੈਨੂੰ ਦੱਸੂ। ਤੂੰ ਦੁਬਾਰੇ ਟਰਾਲੀ ਆਊ, ਤੂੰ ਰੋਕ ਉੱਥੇ ਆ ਕੇ।
ਸ਼ਾਂਤ ਹੋ ਜਾ, ਸ਼ਾਂਤ।
ਨਾ ਨਾ ਨਾ, ਤੈਂ ਰੋਕੀ ਯਾਰ, ਤੂੰ ਕਹੀ ਜਾਂਦਾ ਰੋਕੀ ਯਾਰ।
ਸ਼ਾਂਤ ਹੋ ਜਾ।
ਤੂੰ ਕਹਿ ਰਿਹਾ ਤੈਂ ਰੋਕੀ ਆ।
ਇੱਕ ਮਿੰਟ ਰਮਨ।
ਨਾ, ਤੂੰ ਕਹਿ ਰਿਹਾ ਤੈਂ ਰੋਕੀ ਆ।
ਕੋਈ ਨਹੀਂ।